ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਚੰਗੇ ਘਰ ਨਾਲ ਸੰਬੰਧ ਰੱਖਦੀ। ਮੇਰੇ ਆਪਣੇ ਦੋ ਭਰਾ, ਮੇਰੇ ਡੈਡੀ ਪਿੰਡ ਦੇ ਨੰਬਰਦਾਰ ਹੈ। ਸਾਡੀ ਪਿੰਡ ਵਿੱਚ ਬਹੁਤ ਚੜ੍ਹਾਈ ਹੈ, ਜਦਕਿ ਮੇਰੇ ਭਰਾ ਵੀ ਬੜੇ ਸੂਝਵਾਨ ਤੇ ਸਿਆਣੇ ਆ। ਮੇਰੇ ਚਾਚੇ ਤਾਏ, ਸਾਡਾ ਆਪਣਾ ਸ਼ਰੀਕਾ ਭਾਈਚਾਰਾ ਬੜਾ ਚੰਗਾ ਹੈ। ਹਰ ਕਿਸੇ ਨਾਲ ਬੜੇ ਸਲਾਹ ਮਸ਼ਵਰੇ ਨਾਲ ਰਹਿੰਦੇ ਆ। ਪਿੰਡ ਵਿੱਚ ਕੋਈ ਵੀ ਗੱਲ ਹੋਵੇ ਤਾਂ ਲੋਕ ਸਾਡੇ ਘਰ ਵੱਲ ਨੂੰ ਭੱਜੇ ਆਉਂਦੇ ਆ। ਭਾਵੇਂ ਹੀ ਅਸੀਂ ਆਪਣੀ ਸਲਾਹ ਨਾਲ ਸਰਪੰਚ ਹੋਰ ਬਣਾ ਦਈਏ, ਪਰ ਫਿਰ ਵੀ ਸਰਪੰਚ ਤੇ ਸਾਰੇ ਲੋਕ ਮੇਰੇ ਡੈਡੀ ਕੋਲੋਂ ਉਹੀ ਸਲਾਹ ਲੈਣ ਆਉਂਦੇ ਹਨ, ਕਿਉਂਕਿ ਅਸੀਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਮੰਨੇ ਜਾਂਦੇ ਸੀ। ਅਸੀਂ ਦੋ ਭੈਣਾਂ ਤੇ ਦੋ ਭਰਾ ਸੀ। ਮੇਰੀ ਵੱਡੀ ਭੈਣ ਤੇ ਭਰਾਵਾਂ ਦੀ ਸਾਰਿਆਂ ਦੇ ਵਿਆਹ ਹੋਏ ਸੀ। ਮੈਂ ਕੁਆਰੀ ਰਹਿੰਦੀ ਸੀ। ਮੇਰਾ ਦਿਲ ਕਰਦਾ ਹੁੰਦਾ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਵੱਡੀ ਅਫਸਰ ਬਣਾਂ, ਪਰ ਮੇਰੇ ਡੈਡੀ ਕਹਿੰਦੇ ਹੁੰਦੇ ਸੀ ਕਿ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਪੜ੍ਹਨ ਲਿਖਣ ਦੀ ਕੋਈ ਖਾਸ ਲੋੜ ਨਹੀਂ, ਅਸੀਂ ਆਪਣੇ ਵਰਗੇ ਚੰਗੇ ਤੇ ਅਮੀਰ ਘਰ ਵੇਖ ਕੇ ਤੇਰਾ ਵਿਆਹ ਕਰ ਦੇਵਾਂਗੇ, ਤੈਨੂੰ ਇੰਨੀ ਪੜ੍ਹਾਈ ਕਰਨ ਦੀ ਕੋਈ ਲੋੜ ਨਹੀਂ। ਬਾਕੀ ਵੀ ਤੇਰੇ ਭੈਣ ਭਰਾ ਥੋੜ੍ਹਾ ਪੜ੍ਹੇ ਆ। ਜਦ ਕਿ ਫਿਰ ਵੀ ਮੇਰੀ ਭੈਣ ਭਰਾ ਨੇ ਬੀ ਏ ਕੀਤੀ ਹੋਈ ਸੀ, ਪਰ ਮੈਂ ਹੀ ਬੀਐਡ ਤੱਕ ਪਹੁੰਚ ਗਈ ਸੀ। ਮੇਰੇ ਡੈਡੀ ਕਹਿੰਦੇ ਹੁੰਦੇ ਸੀ ਕਿ ਇੰਨੀ ਉਮਰ ਹੋ ਗਈ ਹੈ ਸਿਮਰਨ, ਤੈਨੂੰ ਹੁਣ ਵਿਆਹ ਕਰਵਾ ਲੈਣਾ ਚਾਹੀਦਾ ਹੈ, ਕਿਉਂ ਤੂੰ ਹਰ ਰਿਸ਼ਤੇ ਨੂੰ ਮਨਾ ਕਰਦੀ ਹੈ? ਕਿਸੇ ਵੇਲੇ ਉਮਰ ਦਾ ਕਰਕੇ ਹਰ ਰਿਸ਼ਤਾ ਮਨਾ ਕਰ ਜਾਂਦਾ ਹੈ। ਮੁੰਡੇ ਵਾਲੇ ਅਗਲੇ ਉਮਰ ਵੇਖ ਕੇ ਹੀ ਮਨਾ ਕਰ ਦਿੰਦੇ ਆ। ਪਰ ਮੈਂ ਡੈਡੀ ਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਸੋਹਣੀ ਵੀ ਹਾਂ ਤੇ ਪੜ੍ਹੀ ਲਿਖੀ ਵੀ ਹਾਂ। ਜਦੋਂ ਮੈਨੂੰ ਨੌਕਰੀ ਮਿਲ ਗਈ ਤਾਂ ਰਿਸ਼ਤੇ ਵਾਲੇ ਤਾਂ ਆਪ ਮੇਰੇ ਮਗਰ ਮਗਰ ਫਿਰਨਗੇ, ਜਦੋਂ ਮੈਂ ਕਮਾਉਣ ਲੱਗ ਪਈ। ਪਰ ਡੈਡੀ ਕਹਿੰਦੇ ਹੁੰਦੇ ਸੀ ਕਿ ਆਪਾਂ ਜੱਟਾਂ ਜ਼ਿਮੀਂਦਾਰਾਂ ਨੂੰ ਨੌਕਰੀ ਘੱਟ ਹੀ ਮਿਲਦੀ ਹੈ, ਇਸ ਲਈ ਆਪਾਂ ਨੂੰ ਤਾਂ ਆਪਣੀ ਜ਼ਮੀਨ ਜਾਇਦਾਦ ਦਾ ਹੀ ਆਸਰਾ ਹੁੰਦਾ ਹੈ। ਮੈਂ ਕਿਹਾ, ਨਹੀਂ ਡੈਡੀ, ਨੌਕਰੀ ਤਾਂ ਪੜ੍ਹਿਆ ਲਿਖਿਆ ਨੂੰ ਮਿਲਦੀ ਹੈ, ਭਾਵੇਂ ਕੋਈ ਜੱਟ ਹੋਵੇ ਤੇ ਚਾਹੇ ਕੋਈ ਹੋਰ ਹੋਵੇ। ਜਿਹਦੇ ਨੰਬਰ ਜ਼ਿਆਦਾ, ਉਹ ਜਿਹਨੇ ਪੜ੍ਹਾਈ ਦੀ ਨੌਲੇਜ ਹੋਵੇ, ਜਿਹੜਾ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚ ਜਾਵੇ, ਉਹਨੂੰ ਨੌਕਰੀ ਮਿਲਦੀ ਹੈ। ਦਸਵੀਂ ਪਾਸ ਵਾਲਿਆਂ ਨੂੰ ਤਾਂ ਕੋਈ ਚਾਹ ਫੜਾਉਣ ਲਈ ਵੀ ਨਹੀਂ ਰੱਖਦਾ। ਅੱਜ ਕੱਲ੍ਹ ਤਾਂ ਚਾਹ ਪਾਣੀ ਸਾਫ਼ ਸਫਾਈ ਕਰਨ ਵਾਲੇ ਵੀ ਵੱਡੇ ਵੱਡੇ ਅਫਸਰਾਂ ਦੇ ਦਫ਼ਤਰਾਂ ਵਿੱਚ ਪਲੱਸ ਟੂ ਜਿਨ੍ਹਾਂ ਨੇ ਕੀਤੀ ਹੁੰਦੀ ਆ, ਉਹੀ ਚਾਹੇ ਚਾਹ ਪਾਣੀ ਤੇ ਸਾਫ਼ ਸਫਾਈ ਕਰਦੇ ਆ। ਅਗਲਿਆਂ ਨੂੰ ਪਤਾ ਹੁੰਦਾ ਹੈ ਕਿ ਪੜ੍ਹਿਆ ਲਿਖਿਆ ਸਾਡੇ ਕਿਤੇ ਵੀ ਕੰਮ ਆ ਸਕਦਾ ਹੈ। ਅਨਪੜ੍ਹਾਂ ਨੂੰ ਤਾਂ ਕੋਈ ਝਾੜੂ ਫੇਰਨ ਲਈ ਵੀ ਨਹੀਂ ਰੱਖਦਾ। ਮੇਰੇ ਡੈਡੀ ਮੈਂ ਡੈਡੀ ਨੂੰ ਬੜਾ ਸਮਝਾਉਂਦੀ ਹੁੰਦੀ ਸੀ। ਮੇਰੀ ਮੰਮੀ ਕਹਿੰਦੀ ਹੁੰਦੀ ਸੀ, ਕੋਈ ਗੱਲ ਨਹੀਂ ਸਿਮਰਨ, ਜਿੰਨਾ ਚਾਹੁੰਦੀ ਆ ਪੜ੍ਹ ਲੈ, ਇਹਨੂੰ ਕੋਈ ਕਹਿਣ ਦੀ ਲੋੜ ਨਹੀਂ ਆ ਤੇ ਨਾ ਹੀ ਇਹਨੇ ਰੁਕਣਾ ਹੈ, ਕਿਉਂਕਿ ਮੈਂ ਕਦੀ ਵੀ ਫੇਲ ਨਹੀਂ ਹੋਈ ਸੀ। ਮੈਂ ਸ਼ੁਰੂ ਤੋਂ ਹੀ ਪ੍ਰਾਈਵੇਟ ਸਕੂਲ ਵਿੱਚ ਪੜ੍ਹੀ ਸੀ। ਮੈਂ ਪੜ੍ਹਨ ਨੂੰ ਬੜੀ ਹੁਸ਼ਿਆਰ ਸੀ। ਮੇਰੇ ਭੈਣ ਭਰਾ ਸਾਰੇ ਮੇਰੇ ਤੇ ਬੜਾ ਮਾਣ ਕਰਦੇ ਹੁੰਦੇ ਸੀ। ਮੈਂ ਚੰਗੀ ਜਵਾਨ ਤੇ ਸੋਹਣੀ ਵੀ ਸੀ। ਮੇਰੀਆਂ ਬਿੱਲੀਆਂ ਅੱਖਾਂ ਸੀ। ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਇਹ ਮੇਰੀ ਸਿਮਰਨ ਨਹੀਂ, ਮੇਰੀ ਬਿੱਲੋ ਆ। ਹਰ ਕੋਈ ਕੁੜੀ ਤੇ ਮੁੰਡਾ ਮੇਰੇ ਤੇ ਮਰਦਾ ਹੁੰਦਾ ਸੀ, ਪਰ ਮੈਂ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ। ਮੇਰਾ ਇਹੀ ਸਾਰਿਆਂ ਨੂੰ ਮਾਣ ਸੀ ਕਿ ਮੈਂ ਗਲਤ ਕੰਮਾਂ ਤੋਂ ਬਹੁਤ ਦੂਰ ਹਾਂ। ਭਾਵੇਂ ਹੀ ਮੈਂ ਉਮਰ ਵਿੱਚ ਕੁਝ ਜ਼ਿਆਦਾ ਹੋ ਗਈ ਸੀ, ਪਰ ਫਿਰ ਵੀ ਮੈਂ ਬੀਐਡ ਕਰਨ ਤੋਂ ਬਾਅਦ ਪੀ ਐਚ ਡੀ ਕਰਨ ਬਾਰੇ ਸੋਚਿਆ ਹੋਇਆ ਸੀ। ਜਦੋਂ ਮੈਂ ਬੀਐਡ ਆਪਣੀ ਕੰਪਲੀਟ ਕੀਤੀ ਤਾਂ ਮੈਂ ਨੌਕਰੀ ਲਈ ਫਾਰਮ ਭਰੇ ਤੇ ਫਿਰ ਮੈਂ ਪੀ ਐਚ ਡੀ ਵੀ ਨਾਲ ਹੀ ਕਰਨ ਲੱਗ ਪਈ। ਮੇਰੀ ਪੜ੍ਹਾਈ ਤੇ ਸਾਰੇ ਬੜਾ ਮਾਣ ਕਰਦੇ ਹੁੰਦੇ ਸੀ, ਸਾਡੀ ਧੀ ਇੰਨਾ ਪੜ੍ਹੀ ਲਿਖੀ ਹੈ। ਮੇਰੇ ਨੰਬਰ ਦੇਖ ਕੇ ਤਾਂ ਡੈਡੀ ਖੁਸ਼ ਹੋ ਜਾਂਦੇ ਸੀ। ਪਰ ਇੱਦਾਂ ਹੀ ਕਰਦੇ ਕਰਾਉਂਦੇ ਹਜੇ ਮੈਂ ਨੌਕਰੀ ਦੇ ਫਾਰਮ ਹੀ ਭਰੇ ਸੀ ਤੇ ਯੂਨੀਵਰਸਿਟੀ ਜਾਣ ਲੱਗੀ ਸੀ ਤਾਂ ਕਿ ਪੀ ਐਚ ਡੀ ਵੀ ਕੰਪਲੀਟ ਕਰ ਲਵਾਂ ਔਖੀ ਸੌਖੀ ਹੋ ਕੇ। ਉਦੋਂ ਨੂੰ ਮੇਰੀ ਮਾਸੀ ਮੇਰੇ ਲਈ ਇੱਕ ਚੰਗਾ ਰਿਸ਼ਤਾ ਲੈ ਕੇ ਆਈ। ਰਿਸ਼ਤਾ ਬਹੁਤ ਵਧੀਆ ਸੀ। ਮੁੰਡਾ ਮੇਰੇ ਵਾਂਗੂ ਜਵਾਨ ਤੇ ਸੋਹਣਾ ਪੜ੍ਹਿਆ ਲਿਖਿਆ ਹੋਇਆ ਸੀ। ਮੁੰਡੇ ਨੇ ਦੋ ਤਿੰਨ ਕੋਰਸ ਤੇ ਬੀ ਏ ਕੀਤੀ ਹੋਈ ਸੀ, ਪਰ ਉਹਨੂੰ ਨੌਕਰੀ ਨਹੀਂ ਮਿਲੀ ਸੀ। ਇਸ ਕਰਕੇ ਉਹ ਕੈਨੇਡਾ ਚਲਾ ਗਿਆ ਸੀ। ਕਾਫੀ ਕਮਾਉਂਦਾ ਹੁੰਦਾ ਸੀ। ਅਮੀਰ ਘਰੋਂ ਸੀ। ਮੁੰਡੇ ਹੋਣੀਂ ਤਿੰਨ ਭਰਾ ਸੀ। ਮੇਰੀ ਮਾਂ ਨੇ ਦੋਨੇ ਭਰਾ ਦਿਖਾ ਦਿੱਤੇ ਸੀ, ਜਿਹੜਾ ਵੀ ਤੈਨੂੰ ਪਸੰਦ ਹੈ ਉਹੀ ਆਪਣੀ ਧੀ ਲਈ ਮੱਲ ਲੈ। ਮੈਂ ਮੰਮੀ ਨੂੰ ਬੜਾ ਮਨ੍ਹਾ ਕੀਤਾ। ਮੇਰੀ ਮਾਂ ਨੂੰ ਮੁੰਡਾ ਪਸੰਦ ਆ ਗਿਆ ਸੀ। ਉਹ ਘਰ ਦਾ ਮੁੰਡਾ ਵੱਡਾ ਸੀ, ਛੋਟਾ ਤਾਂ ਹਜੇ ਕੋਈ ਚੰਗਾ ਕੰਮ ਕਰ ਨਹੀਂ ਸਕਦਾ ਸੀ। ਮੰਮੀ ਨੇ ਜਦੋਂ ਦੇਖਿਆ ਕਿ ਵੱਡਾ ਮੁੰਡਾ ਕੈਨੇਡਾ ਗਿਆ ਹੋਇਆ ਤੇ ਉੱਥੇ ਹੀ ਪੱਕਾ ਹੈ, ਤਾਂ ਉਹਨੇ ਉੱਧਰ ਹੀ ਗੋਰੀ ਨਾਲ ਵਿਆਹ ਕਰਵਾ ਲਿਆ ਸੀ। ਫਿਰ ਉਹਨੂੰ ਤਲਾਕ ਵੀ ਦੇ ਦਿੱਤਾ ਸੀ ਤੇ ਇੱਦਾਂ ਹੀ ਮੁੰਡਾ ਚੰਗਾ ਵੀ ਸੀ। ਸ਼ਾਇਦ ਉਹਨੇ ਪੱਕਾ ਹੋਣ ਦੇ ਕਰਕੇ ਗੋਰੀ ਨਾਲ ਵਿਆਹ ਕਰਵਾਇਆ ਸੀ। ਪਰ ਮੈਂ ਮੰਮੀ ਨੂੰ ਕਹਿੰਦੀ ਸੀ ਕਿ ਮੈਂ ਵਿਆਹੇ ਹੋਏ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਾ। ਮੇਰੀ ਮੰਮੀ ਕਹਿੰਦੀ ਸੀ ਕਿ ਐਵੇਂ ਕਮਲ ਨਾ ਵੱਢਿਆ ਕਰ, ਤੈਨੂੰ ਕੁਝ ਨਹੀਂ ਪਤਾ ਗਾ। ਅੱਜ ਕੱਲ੍ਹ ਮੁੰਡੇ ਬਹੁਤ ਸਿਆਣੇ ਆ। ਅਗਲੇ ਨੇ ਪੱਕਾ ਹੋਣ ਕਰਕੇ ਗੋਰੀ ਨਾਲ ਵਿਆਹ ਕਰਵਾ ਕੇ ਕੁਝ ਦਿਨਾਂ ਬਾਅਦ ਤਲਾਕ ਦੇ ਦਿੱਤਾ ਹੋਊਗਾ। ਜ਼ਰੂਰੀ ਨਹੀਂ ਕਿ ਮੁੰਡੇ ਨੇ ਉਹਦੇ ਨਾਲ ਕੁਝ ਕੀਤਾ ਹੋਵੇਗਾ। ਮੁੰਡਾ ਸੱਚੀਂ ਬਹੁਤ ਸੋਹਣਾ ਸੀ। ਮੈਨੂੰ ਆਪ ਮੁੰਡਾ ਅੰਦਰੋਂ ਅੰਦਰ ਹੀ ਪਸੰਦ ਸੀ, ਪਰ ਮੈਂ ਮਨ੍ਹਾ ਕਰਦੀ ਸੀ। ਮੈਨੂੰ ਨੌਕਰੀ ਤਾਂ ਹਜੇ ਨਹੀਂ ਮਿਲੀ ਸੀ, ਪਰ ਮੁੰਡੇ ਨੇ ਕੈਨੇਡਾ ਜਾਣਾ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਵਿਆਹ ਜਲਦੀ ਕਰਨਾ ਹੈ। ਮੁੰਡੇ ਨੂੰ ਮੈਂ ਬਹੁਤ ਜ਼ਿਆਦਾ ਪਸੰਦ ਸੀ। ਉਹਨੇ ਮੈਨੂੰ ਪਹਿਲੀ ਨਜ਼ਰ ਵਿੱਚ ਦੇਖਦੇ ਹੀ ਪਸੰਦ ਕਰ ਲਿਆ ਸੀ। ਫਟਾਫਟ ਮੇਰੇ ਨਾਲ ਵਿਆਹ ਕਰਾਉਣ ਦੀ ਜਿੱਦ ਕਰਨ ਲੱਗ ਪਿਆ ਸੀ। ਜਦੋਂ ਤੋਂ ਹਰਸ਼ ਮੈਨੂੰ ਪਸੰਦ ਕਰਦਾ ਸੀ, ਮੈਂ ਵੀ ਉਹਨੂੰ ਪਸੰਦ ਕਰ ਲਿਆ ਸੀ, ਪਰ ਮੈਂ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦੀ ਸੀ। ਮੈਂ ਵੀ ਦੇਖਿਆ ਕਿ ਮੁੰਡਾ ਚੰਗਾ ਕਮਾਉਂਦਾ ਹੈ, ਵੈਸੇ ਵੀ ਕੈਨੇਡਾ ਵਿੱਚ ਹੈ। ਇੱਥੇ ਇੰਡੀਆ ਵਿੱਚ ਤਾਂ ਮੈਨੂੰ ਕਦੀ ਵੀ ਇੰਨਾ ਅਮੀਰ ਮੁੰਡਾ ਤੇ ਸੋਹਣਾ ਨਹੀਂ ਮਿਲਣਾ ਸੀ। ਇੱਕ ਹੀ ਚੀਜ਼ ਮਿਲਣੀ ਸੀ, ਜਾਂ ਤਾਂ ਫਿਰ ਮੁੰਡਾ ਸੋਹਣਾ ਹੋਣਾ ਸੀ ਜਾਂ ਫਿਰ ਅਮੀਰ, ਪਰ ਇੱਥੇ ਤਾਂ ਮੈਨੂੰ ਦੋਨੇ ਚੀਜ਼ਾਂ ਮਿਲ ਰਹੀਆਂ ਸੀ, ਹਰ ਇੱਕ ਚੀਜ਼ ਮਿਲ ਜਾਂਦੀ ਹੈ। ਫਿਰ ਮੈਨੂੰ ਮਾਂ ਪਿਓ ਦਾ ਪੂਰਾ ਸਾਥ ਸੀ, ਇਸ ਲਈ ਮੈਂ ਵਿਆਹ ਕਰਾਉਣ ਲਈ ਹਾਂ ਕਰ ਦਿੱਤੀ। ਡੈਡੀ ਬਹੁਤ ਖੁਸ਼ ਹੋ ਗਿਆ ਸੀ ਕਿ ਸਾਡੀ ਧੀ ਨੇ ਜਿੱਥੇ ਅਸੀਂ ਵੇਖਿਆ ਉੱਥੇ ਹੀ ਹਾਂ ਕਰ ਦਿੱਤੀ ਹੈ ਤੇ ਕੋਈ ਵੀ ਸਵਾਲ ਜਵਾਬ ਨਹੀਂ ਕੀਤਾ। ਮੇਰੇ ਭਰਾ ਵੀ ਬੜੇ ਖੁਸ਼ ਸੀ ਕਿ ਹੁਣ ਮੇਰੀ ਇੱਕ ਭੈਣ ਦਾ ਵੀ ਵਿਆਹ ਹੋ ਜਾਣਾ ਹੈ, ਜਦਕਿ ਵੱਡੀ ਤਾਂ ਪਹਿਲਾਂ ਹੀ ਵਿਆਹੀ ਹੋਈ ਸੀ। ਸਾਰੇ ਬੜੇ ਖੁਸ਼ ਸੀ, ਪਰ ਮੇਰਾ ਦਿਲ ਅੰਦਰੋਂ ਅੰਦਰ ਹੀ ਡਰਦਾ ਸੀ ਕਿਉਂਕਿ ਮੈਂ ਇਹ ਘਰ ਛੱਡ ਕੇ ਚਲੀ ਜਾਣਾ ਸੀ। ਇੱਥੇ ਮੈਂ ਕੋਈ ਕੰਮ ਕਾਰ ਤਾਂ ਨਹੀਂ ਸੀ ਕਰਦੀ ਹੁੰਦੀ। ਭਾਬੀਆਂ, ਮੰਮੀ, ਦਾਦੀ ਸਾਰੇ ਕੰਮ ਕਰਦੀਆਂ ਸੀ। ਮੈਂ ਬਹੁਤ ਘੱਟ ਕੰਮ ਕਰਦੀ ਸੀ ਤੇ ਕੰਮ ਕਰਨ ਲਈ ਵੀ ਘਰੇ ਨੌਕਰਾਣੀਆਂ ਰੱਖੀਆਂ ਹੋਈਆਂ ਸੀ। ਮੈਂ ਤਾਂ ਵਿਹਲਿਆਂ ਵਾਂਗੂ ਬਸ ਥੋੜ੍ਹਾ ਮੋਟਾ ਕੰਮ ਕਰਦੀ ਹੁੰਦੀ ਸੀ। ਮੈਨੂੰ ਕੋਈ ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ ਪੈਂਦੀ ਸੀ, ਇਸ ਲਈ ਮੈਂ ਪੜ੍ਹਨ ਵੱਲ ਹੀ ਧਿਆਨ ਦਿੰਦੀ ਹੁੰਦੀ ਸੀ। ਪਰ ਹੌਲੀ-ਹੌਲੀ ਜਦੋਂ ਸਾਨੂੰ ਸ਼ਗਨ ਪੈ ਗਿਆ ਤਾਂ ਹਰਸ਼ ਨੇ ਮੇਰੇ ਕੋਲੋਂ ਮੇਰਾ ਮੋਬਾਇਲ ਨੰਬਰ ਲੈ ਲਿਆ। ਹਰਸ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਹੁੰਦਾ ਸੀ। ਉਹ ਕਹਿੰਦਾ ਸੀ, ਵਿਆਹ ਤੋਂ ਪਹਿਲਾਂ ਇੱਕ ਵਾਰੀ ਇੱਕ ਦੂਸਰੇ ਨੂੰ ਜਾਣ ਪਹਿਚਾਣ ਕਰਨੀ ਚਾਹੀਦੀ ਹੈ। ਉਹਦੀ ਗੱਲ ਕਰਨ ਦਾ ਤਰੀਕਾ ਬਹੁਤ ਹੀ ਵਧੀਆ ਸੀ, ਮੈਨੂੰ ਬਹੁਤ ਪਸੰਦ ਸੀ। ਮੈਂ ਉਹਦੇ ਨਾਲ ਜਦੋਂ ਖੜ੍ਹੀ ਸੀ ਤਾਂ ਅਸੀਂ ਇੱਕ ਜਿਹੇ ਲੰਮੇ ਤੇ ਜਵਾਨ ਸੋਹਣੇ ਸੀ। ਇੱਕੋ ਦੀ ਉਮਰ ਸੀ। ਬੀਐਡ ਮੈਂ ਕਰਦੀ ਸੀ ਤੇ ਮੇਰੀ ਵੀ ਉਮਰ ਬੱਤੀ ਸਾਲ ਹੋ ਗਈ ਸੀ, ਜਦਕਿ ਹਰਸ਼ ਦੀ ਉਮਰ ਡੇਢ ਸਾਲ ਵੱਡੀ ਸੀ, ਯਾਨੀ ਕਿ ਉਹ ਚੌਂਤੀ ਕੁ ਸਾਲ ਦਾ ਸੀ। ਪਰ ਸਾਡਾ ਕੋਈ ਖਾਸ ਫਰਕ ਨਹੀਂ ਲੱਗਦਾ ਸੀ। ਅਸੀਂ ਦੇਖਣ ਨੂੰ ਘੱਟ ਉਮਰ ਦੇ ਹੀ ਲੱਗਦੇ ਸੀ। ਸਾਡਾ ਰਹਿਣ ਸਹਿਣ ਬਹੁਤ ਵਧੀਆ ਸੀ, ਇਸ ਲਈ ਸਾਨੂੰ ਕੋਈ ਇੰਨੀ ਉਮਰ ਦਾ ਮੰਨਦਾ ਹੀ ਨਹੀਂ ਸੀ। ਪਰ ਮੇਰੇ ਡੈਡੀ ਨੇ ਪਹਿਲਾਂ ਹੀ ਦੱਸਿਆ ਸੀ ਕਿ ਮੇਰੀ ਧੀ ਦੀ ਉਮਰ ਬੱਤੀ ਸਾਲ ਹੈ, ਜੇ ਮੁੰਡੇ ਵਾਲਿਆਂ ਨੂੰ ਮਨਜ਼ੂਰ ਹੈ ਤਾਂ ਹਾਂ ਕਰ ਦੇਣ, ਨਹੀਂ ਤਾਂ ਫਿਰ ਸਾਨੂੰ ਹੋਰ ਰਿਸ਼ਤੇ ਬਥੇਰੇ। ਮੇਰੇ ਡੈਡੀ ਨੇ ਕੋਰੀਆਂ ਗੱਲਾਂ ਪਹਿਲਾਂ ਹੀ ਕੀਤੀਆਂ ਸੀ। ਫਿਰ ਮੇਰੇ ਵਿਆਹ ਦੀ ਤਰੀਕ ਰੱਖਣ ਦੀ ਗੱਲ ਚੱਲ ਪਈ। ਮੇਰੀ ਮਾਸੀ ਨੇ ਕਿਹਾ ਕਿ ਮੁੰਡੇ ਵਾਲੇ ਹਜੇ ਵਿਆਹ ਨਹੀਂ ਕਰਨਾ ਚਾਹੁੰਦੇ, ਉਹ ਦੋ ਕੁ ਮਹੀਨੇ ਰੁਕਣਾ ਚਾਹੁੰਦੇ ਆ ਕਿਉਂਕਿ ਗਰਮੀ ਦਾ ਮੌਸਮ ਸੀ। ਇਸ ਲਈ ਉਹਨਾਂ ਨੇ ਸੋਚਿਆ ਕਿ ਥੋੜ੍ਹਾ ਮੌਸਮ ਠੀਕ ਹੋ ਜਾਵੇ, ਫਿਰ ਚੜ੍ਹਦੇ ਸਿਆਲ ਵਿੱਚ ਵਿਆਹ ਕਰ ਦੇਣਗੇ। ਮੈਨੂੰ ਬੜੀ ਸ਼ਰਮ ਆਉਂਦੀ ਹੁੰਦੀ ਸੀ, ਪਰ ਮੈਂ ਹਰਸ਼ ਨਾਲ ਗੱਲ ਕਰਦੀ ਸੀ। ਹਰਸ਼ ਮੇਰੀ ਬਹੁਤ ਇੱਜ਼ਤ ਕਰਦਾ ਹੁੰਦਾ ਸੀ। ਏਦਾਂ ਹੀ ਸਾਡਾ ਦੋ ਕੁ ਮਹੀਨਿਆਂ ਬਾਅਦ ਵਿਆਹ ਹੋ ਗਿਆ। ਹਰਸ਼ ਨਾਲ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਪਹਿਲੀ ਸੁਹਾਗਰਾਤ ਨੂੰ ਹਰਸ਼ ਨੇ ਮੈਨੂੰ ਬਹੁਤ ਖੁਸ਼ ਕੀਤਾ। ਉਹ ਕਹਿੰਦਾ ਸੀ ਕਿ ਸਿਮਰਨ, ਤੂੰ ਸੱਚੀ ਬਹੁਤ ਸੋਹਣੀ ਹੈ। ਹੌਲੀ-ਹੌਲੀ ਹਰਸ਼ ਦੇ ਪਿਆਰ ਵਿੱਚ ਮੈਂ ਵੀ ਰੰਗਦੀ ਗਈ। ਹਰਸ਼ ਵੀ ਮੇਰੇ ਬਿਨਾਂ ਦਿਲ ਨਹੀਂ ਲਾਉਂਦਾ ਹੁੰਦਾ ਸੀ। ਦੋ ਮਹੀਨਿਆਂ ਬਾਅਦ ਅਸੀਂ ਇੱਕ ਦੂਸਰੇ ਨੂੰ ਮਿਲੇ ਤੇ ਫੋਨ ਤੇ ਥੋੜ੍ਹੀ ਗੱਲ ਕਰਕੇ ਜਾਣ ਪਹਿਚਾਣ ਕਰ ਲੈਂਦੇ ਹੁੰਦੇ ਸੀ। ਹਰਸ਼ ਤਾਂ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦਾ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਫਿਰ ਹੌਲੀ-ਹੌਲੀ ਏਦਾਂ ਹੀ ਮੈਂ ਵੀ ਹਰਸ਼ ਨੂੰ ਦਿਲੋਂ ਪਿਆਰ ਕਰਨ ਲੱਗ ਪਈ। ਡੇਢ ਕੁ ਮਹੀਨੇ ਬਾਅਦ ਹਰਸ਼ ਨੇ ਫਿਰ ਕੈਨੇਡਾ ਚਲਾ ਜਾਣਾ ਸੀ ਕਿਉਂਕਿ ਉਹ ਪੱਕਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੈਨੂੰ ਨੌਕਰੀ ਕਰਨ ਦੀ ਕੋਈ ਲੋੜ ਨਹੀਂ, ਮੈਂ ਤੈਨੂੰ ਬਾਹਰ ਹੀ ਲੈ ਜਾਣਾ ਹੈ।
ਪਰ ਮੇਰਾ ਦਿਲ ਨਹੀਂ ਕਰਦਾ ਸੀ, ਕਿਉਂਕਿ ਮੈਂ ਇੰਡੀਆ ਵਿੱਚ ਬੜੀ ਐਸ਼ ਕਰਦੀ ਸੀ। ਉੱਥੇ ਮੈਨੂੰ ਜਾ ਕੇ ਕੰਮ ਕਰਨਾ ਪੈਣਾ ਸੀ। ਮੈਂ ਕਦੀ ਵੀ ਕੰਮ ਨਹੀਂ ਕਰ ਸਕਦੀ ਸੀ। ਹਰਸ਼ ਚਾਹੁੰਦਾ ਸੀ ਕਿ ਸਾਡਾ ਪਹਿਲਾ ਬੱਚਾ ਜੋ ਇੰਡੀਆ ਵਿੱਚ ਹੀ ਹੋਵੇ, ਫਿਰ ਮੈਂ ਹੌਲੀ-ਹੌਲੀ ਤੁਹਾਨੂੰ ਦੋਵਾਂ ਨੂੰ ਕੈਨੇਡਾ ਬੁਲਾ ਲਊਂਗਾ। ਪਰ ਮੈਂ ਉਹਨੂੰ ਕਿਹਾ ਸੀ ਕਿ ਜੇ ਮੈਨੂੰ ਬਾਹਰ ਲਿਜਾਣਾ ਤਾਂ ਮੈਂ ਕੋਈ ਕੰਮ ਨਹੀਂ ਕਰ ਸਕਦੀ। ਮੈਂ ਇੱਥੇ ਮਹਾਰਾਣੀਆਂ ਵਾਲੀ ਜ਼ਿੰਦਗੀ ਜੀ ਰਹੀ ਹਾਂ, ਇਸ ਲਈ ਮੈਂ ਕਦੀ ਕਿਸੇ ਦੀ ਗੁਲਾਮ ਬਣ ਕੇ ਨਹੀਂ ਰਹਿ ਸਕਦੀ। ਉਹ ਮੈਨੂੰ ਕਹਿੰਦਾ ਸੀ, ਤੂੰ ਫਿਕਰ ਨਾ ਕਰ, ਮੈਂ ਉੱਥੇ ਆਪਣਾ ਘਰ ਲੈਣ ਬਾਰੇ ਸੋਚ ਰਿਹਾ ਹਾਂ, ਫਿਰ ਜਲਦੀ ਹੀ ਤੈਨੂੰ ਆਪਣੇ ਕੋਲ ਲੈ ਜਾਊਂਗਾ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਮੈਂ ਮਹੀਨੇ ਬਾਅਦ ਪ੍ਰੈਗਨੈਂਟ ਹੋ ਗਈ ਸੀ। ਫਿਰ ਹਰਸ਼ ਬਹੁਤ ਖੁਸ਼ ਸੀ। ਉਹਨੇ ਮੈਨੂੰ ਖੁਸ਼ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਦਿੱਤੀਆਂ। ਥੋੜ੍ਹੇ ਕੁ ਦਿਨਾਂ ਬਾਅਦ ਉਹਨੇ ਚਲੇ ਜਾਣਾ ਸੀ, ਕਿਉਂਕਿ ਉਹਦੀ ਛੁੱਟੀ ਖਤਮ ਹੋਣ ਵਾਲੀ ਸੀ। ਉਹ ਮਸਾਂ ਦੋ ਤਿੰਨ ਮਹੀਨਿਆਂ ਲਈ ਆਉਂਦਾ ਹੁੰਦਾ ਸੀ। ਇੱਦਾਂ ਹੀ ਹਰਸ਼ ਮੈਨੂੰ ਛੱਡ ਕੇ ਕੈਨੇਡਾ ਚਲਾ ਗਿਆ ਸੀ। ਹਰਸ਼ ਤੋਂ ਬਾਅਦ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਹਰਸ਼ ਦੋ ਸਾਲ ਬਾਅਦ ਫੇਰ ਆਇਆ। ਉਹ ਮੇਰੀ ਧੀ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਮੇਰੇ ਸੁਪਨੇ ਵਿੱਚ ਹੀ ਰਹਿ ਗਏ ਸੀ। ਮੈਂ ਕਿੱਥੇ ਨੌਕਰੀ ਕਰਨਾ ਚਾਹੁੰਦੀ ਸੀ ਤੇ ਕਿੱਥੇ ਮੈਂ ਸਿਰਫ ਘਰ ਦੀ ਨੂੰਹ ਬਣ ਕੇ ਰਹਿ ਗਈ ਸੀ। ਮੇਰਾ ਸੁਪਨਾ ਮਰ ਗਿਆ ਸੀ, ਕਿਉਂਕਿ ਹਰਸ਼ ਮੈਨੂੰ ਕੋਈ ਨੌਕਰੀ ਨਹੀਂ ਕਰਨ ਦਿੰਦਾ ਸੀ। ਉਹ ਕਹਿੰਦਾ ਹੁੰਦਾ ਸੀ ਕਿ ਇੱਦਾਂ ਹੀ ਐਸ਼ ਕਰ, ਖੁੱਲ੍ਹੇ ਪੈਸੇ ਜਿੱਥੇ ਮਰਜ਼ੀ ਵਰਤ, ਜੋ ਮਰਜ਼ੀ ਕਰ। ਦੋ ਸਾਲ ਬਾਅਦ ਹਰਸ਼ ਜਦੋਂ ਆਇਆ ਤਾਂ ਮੈਂ ਫਿਰ ਪ੍ਰੈਗਨੈਂਟ ਹੋ ਗਈ। ਉਹ ਚਾਹੁੰਦਾ ਸੀ ਕਿ ਕੁੜੀ ਦੇ ਨਾਲ ਨਾਲ ਇੱਕ ਮੁੰਡਾ ਵੀ ਹੋਣਾ ਚਾਹੀਦਾ ਹੈ। ਵਾਕਿਆ ਹੀ ਜਦੋਂ ਹਰਸ਼ ਬਾਅਦ ਚਲਾ ਗਿਆ ਤਾਂ ਫਿਰ ਮੇਰੇ ਇੱਕ ਮੁੰਡਾ ਹੋਇਆ। ਮੈਂ ਦੋ ਬੱਚਿਆਂ ਦੀ ਮਾਂ ਬਣ ਗਈ। ਹਰਸ਼ ਸਾਨੂੰ ਛੱਡ ਕੇ ਕੈਨੇਡਾ ਚਲਾ ਗਿਆ। ਮੈਂ ਆਪ ਹੀ ਗੱਡੀ ਵਿੱਚ ਆਉਂਦੀ ਹੁੰਦੀ ਸੀ। ਆਪਣੇ ਬੱਚਿਆਂ ਨੂੰ ਲੈ ਕੇ ਕਦੀ-ਕਦੀ ਆਪਣੇ ਸਹੁਰਿਆਂ ਨਾਲ ਪੇਕੇ ਆਉਂਦੀ ਹੁੰਦੀ ਸੀ। ਕਦੇ ਮੈਂ ਆਪ ਹੀ ਗੱਡੀ ਵਿੱਚ ਚਲਾਉਂਦੀ ਹੁੰਦੀ ਸੀ, ਕਿਉਂਕਿ ਮੈਂ ਕੁਆਰੀ ਹੁੰਦੀ ਨੇ ਗੱਡੀ ਸਿੱਖ ਲਈ ਸੀ। ਮੇਰੇ ਭਰਾ ਨੇ ਮੈਨੂੰ ਗੱਡੀ ਸਿਖਾਉਂਦੇ ਹੁੰਦੇ ਸੀ। ਮੈਂ ਹਰ ਇੱਕ ਸਾਧਨ ਚਲਾਉਣਾ ਜਾਣਦੀ ਸੀ। ਸਕੂਟਰੀ, ਟਰੈਕਟਰ ਸਭ ਕੁਝ ਚਲਾਉਂਦੀ ਸੀ, ਪਰ ਮੈਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਹੁੰਦੀ ਸੀ। ਇਹ ਤਾਂ ਮੇਰੇ ਹੱਥਾਂ ਵਿੱਚ ਕਲਾ ਸੀ। ਜਿਹੜੀ ਚੀਜ਼ ਮੇਰੇ ਹੱਥ ਵਿੱਚ ਆ ਜਾਂਦੀ, ਉਹ ਮੈਂ ਜਲਦੀ ਸਿੱਖ ਲੈਂਦੀ ਸੀ। ਮੈਂ ਆਪਣੇ ਦੋਵੇਂ ਨਿਆਣੇ ਲੈ ਕੇ ਪੇਕੇ ਜਾਂਦੀ ਹੁੰਦੀ ਸੀ। ਮੈਂ ਕਦੀ ਵੀ ਕਿਸੇ ਦੇ ਤਰਲੇ ਨਹੀਂ ਮਾਰਦੀ ਸੀ, ਕਿਉਂਕਿ ਮੈਨੂੰ ਤਰਲੇ ਮਾਰਨੇ ਬਿਲਕੁਲ ਪਸੰਦ ਨਹੀਂ ਸੀ। ਇਸ ਲਈ ਮੈਂ ਇਕੱਲੀ ਆਪਣੇ ਨਿਆਣਿਆਂ ਨਾਲ ਪੇਕੇ ਜਾਂਦੀ ਹੁੰਦੀ ਸੀ। ਮੈਂ ਬੜੀ ਐਸ਼ ਦੀ ਜ਼ਿੰਦਗੀ ਜਿਉਂਦੀ ਸੀ। ਇੱਕ ਦਿਨ ਮੈਂ ਕਿਤਿਓਂ ਆ ਰਹੀ ਸੀ ਤਾਂ ਪਿੰਡ ਦਾ ਕੋਈ ਮੋਹਤਬਰ ਬੰਦਾ ਜੋ ਮੈਨੂੰ ਦੇਖ ਕੇ ਕਹਿਣ ਲੱਗਾ ਕਿ ਤੂੰ ਹਰਸ਼ ਦੀ ਵਾਈਫ ਹੈ? ਮੈਂ ਕਿਹਾ, ਹਾਂਜੀ, ਮੈਂ ਉਹਦੀ ਵਾਈਫ ਹਾਂ। ਉਹ ਮੇਰੇ ਨਾਲ ਦਸ ਮਿੰਟ ਖੜ੍ਹਾ ਗੱਲਾਂ ਕਰਦਾ ਰਿਹਾ।
ਤੇ ਹੌਲੀ ਹੌਲੀ ਮੈਨੂੰ ਆਉਂਦਾ ਜਾਂਦਾ ਬੁਲਾਉਣ ਲੱਗ ਪਿਆ ਸੀ। ਮੇਰੇ ਕੁਝ ਜ਼ਿਆਦਾ ਹੀ ਕਲੋਜ਼ ਹੋ ਗਿਆ ਸੀ ਕਿਉਂਕਿ ਉਹਨਾਂ ਦਾ ਘਰ ਸਾਡੇ ਤੋਂ ਥੋੜ੍ਹੀ ਦੂਰ ਸੀ। ਇਸ ਤੇ ਉਹ ਮੈਨੂੰ ਪਿਆਰ ਜਿਹਾ ਕਰਨ ਲੱਗ ਪਿਆ ਸੀ। ਮੈਂ ਇਹੋ ਜਿਹੇ ਕੰਮ ਬਿਲਕੁਲ ਨਹੀਂ ਕਰਦੀ ਸੀ ਕਿਉਂਕਿ ਮੈਂ ਸਿਆਣੀ ਤੇ ਪੜ੍ਹੀ ਲਿਖੀ ਸੀ, ਪਰ ਉਹ ਬੰਦਾ ਤਾਂ ਮੈਨੂੰ ਜਿੱਥੇ ਕਿੱਥੇ ਬੁਲਾਉਣ ਲੱਗ ਜਾਂਦਾ ਸੀ ਤੇ ਮਸ਼ਕਰੀਆਂ ਜਿਹਾ ਕਰਦਾ ਹੁੰਦਾ ਸੀ। ਮੈਨੂੰ ਬੜਾ ਅਜੀਬ ਲੱਗਦਾ ਹੁੰਦਾ ਸੀ। ਫਿਰ ਹੌਲੀ ਹੌਲੀ ਏਦਾਂ ਹੀ ਉਹ ਮੈਨੂੰ ਪਿਆਰ ਜਿਹਾ ਕਰਨ ਲੱਗ ਪਿਆ। ਮੈਨੂੰ ਵੀ ਸਮਝ ਆਉਣ ਲੱਗ ਪਈ ਸੀ ਤੇ ਮੇਰਾ ਵੀ ਘਰ ਵਾਲਾ ਬਾਹਰ ਸੀ। ਕਹਿਣ ਸੁਣਨ ਵਾਲਾ ਕੋਈ ਨਹੀਂ ਸੀ। ਘਰ ਵਿੱਚ ਪੂਰੀ ਆਜ਼ਾਦੀ ਸੀ। ਅਸੀਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਂਦੇ ਸੀ। ਮੈਂ ਵੀ ਉਹਨੂੰ ਬੁਲਾਉਣ ਲੱਗ ਪਈ ਸੀ। ਹੌਲੀ ਹੌਲੀ ਅਸੀਂ ਇੱਕ ਦੂਸਰੇ ਦਾ ਨੰਬਰ ਲੈ ਲਿਆ ਤੇ ਮਿਲਣ ਮਿਲਾਉਣ ਤੱਕ ਗੱਲ ਚਲੀ ਗਈ। ਮੈਂ ਵੀ ਉਹਨੂੰ ਬਾਹਰ ਮਿਲਣ ਜਾਂਦੀ ਹੁੰਦੀ ਸੀ। ਉਹ ਬਾਹਰ ਬਹੁਤ ਹੀ ਠਰਕੀ ਸੀ। ਮੈਂ ਕੋਈ ਨਾ ਕੋਈ ਬਹਾਨਾ ਲੈ ਕੇ ਘਰੋਂ ਗੱਡੀ ਲੈ ਕੇ ਚਲੀ ਜਾਂਦੀ ਹੁੰਦੀ ਸੀ। ਮੇਰੀ ਸੱਸ ਮੈਨੂੰ ਦੇਖ ਕੇ ਬੜੇ ਨੱਕ ਬੁੱਲ ਵੱਟਣ ਲੱਗ ਪਈ ਸੀ। ਇਹ ਦਿਨੋਂ ਦਿਨ ਜ਼ਿਆਦਾ ਹੀ ਸਿਰ ਚੜ੍ਹਦੀ ਜਾਂਦੀ ਹੈ, ਕਿਸੇ ਨੂੰ ਕੁਝ ਸਮਝਦੀ ਹੀ ਨਹੀਂ। ਵਾਕਿਆ ਮੈਂ ਕਿਸੇ ਨੂੰ ਕੁਝ ਨਹੀਂ ਸਮਝਦੀ ਹੁੰਦੀ ਸੀ ਕਿਉਂਕਿ ਮੈਂ ਪਿੱਛੋਂ ਵੀ ਅਮੀਰ ਸੀ ਤੇ ਅੱਗਿਓਂ ਸਹੁਰੇ ਘਰ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪੈਸੇ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਂਦੀ ਸੀ। ਮੈਂ ਬੜੀ ਐਸ਼ ਨਾਲ ਰਹਿੰਦੀ ਹੁੰਦੀ ਸੀ। ਮੇਰੀਆਂ ਨਨਾਣਾਂ ਮੇਰੇ ਤੋਂ ਜੈਲਸ ਕਰਦੀਆਂ ਹੁੰਦੀਆਂ ਸੀ ਕਿ ਇਹ ਕਿਸੇ ਨੂੰ ਪੁੱਛਦੀ ਦੱਸਦੀ ਨਹੀਂ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਚਲੀ ਜਾਂਦੀ ਹੈ। ਕਿਉਂਕਿ ਮੈਂ ਤਾਂ ਆਪ ਘਰੇ ਰਹਿ ਕੇ ਬੋਰ ਹੋਣ ਲੱਗ ਪਈ ਸੀ। ਇਸ ਲਈ ਮੈਂ ਉਸ ਅਧਖੜ ਉਮਰ ਦੇ ਬੰਦੇ ਨਾਲ ਇਸ਼ਕ ਜਿਹੇ ਵਿੱਚ ਪੈ ਗਈ ਸੀ। ਉਹ ਸੱਚੀ ਬਹੁਤ ਸੋਹਣਾ ਤੇ ਅਮੀਰ ਸੀ। ਏਦਾਂ ਹੀ ਅਸੀਂ ਸਭ ਕੁਝ ਕਰ ਲਿਆ ਸੀ। ਅਸੀਂ ਹੌਲੀ-ਹੌਲੀ ਮਿਲਣ ਲੱਗ ਪਏ ਸੀ। ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਕਿੱਥੇ ਜਾਂਦੀ ਹਾਂ ਤੇ ਕਿੱਥੇ ਨਹੀਂ ਜਾਂਦੀ। ਇੱਥੋਂ ਤੱਕ ਕਿ ਮੇਰੇ ਘਰ ਵਾਲੇ ਨੂੰ, ਮੇਰੇ ਭੈਣ ਭਰਾਵਾਂ ਨੂੰ, ਕਿਸੇ ਨੂੰ ਵੀ ਪਤਾ ਨਹੀਂ ਹੁੰਦਾ ਸੀ ਕਿਉਂਕਿ ਮੇਰਾ ਆਸ਼ਿਕ ਮਨਵੀਰ ਤੇ ਮੈਂ, ਅਸੀਂ ਦੋਵੇਂ ਹੀ ਪੈਸੇ ਵਾਲੇ ਸੀ। ਅਸੀਂ ਇੱਕ ਦੂਸਰੇ ਤੋਂ ਕੋਈ ਲਾਲਚ ਨਹੀਂ ਕਰਦੇ ਸੀ। ਬਸ ਅਸੀਂ ਆਪਣੀਆਂ ਰੰਗ ਰਲੀਆਂ ਵਿੱਚ ਰਹਿੰਦੇ ਹੁੰਦੇ ਸੀ। ਅਸੀਂ ਕਿਸੇ ਤੋਂ ਕੋਈ ਚੀਜ਼ ਦੀ ਉਮੀਦ ਨਹੀਂ ਕਰਦੇ ਸੀ। ਅਸੀਂ ਕਿਸੇ ਲਾਲਚ ਵਿੱਚ ਪਿਆਰ ਨਹੀਂ ਕਰਦੇ ਸੀ, ਪਰ ਸਿਰਫ ਅਸੀਂ ਆਪਣਾ ਟਾਈਮ ਪਾਸ ਜਾਂ ਆਪਣਾ ਰੌਣਕ ਮੇਲਾ ਕਰਦੇ ਹੁੰਦੇ ਸੀ। ਆਪਣੇ ਘਰ ਆ ਜਾਂਦੇ ਹੁੰਦੇ ਸੀ। ਕਦੇ ਕਿਸੇ ਵੱਡੇ ਰੈਸਟੋਰੈਂਟ ਵਿੱਚ ਬੈਠ ਕੇ ਖਾਣਾ, ਕਦੇ ਕਿਤੇ ਘੁੰਮਣ ਚਲੇ ਜਾਣਾ। ਬਸ ਏਦਾਂ ਹੀ ਟਾਈਮ ਲੰਘ ਜਾਂਦਾ ਸੀ। ਮੇਰੇ ਨਿਆਣੇ ਵੀ ਵੱਡੇ ਹੋ ਗਏ ਸੀ। ਮੇਰੇ ਘਰ ਵਾਲੇ ਨੂੰ ਵੀ ਗਏ ਨੂੰ ਪੂਰੇ ਛੇ ਸਾਲ ਹੋ ਗਏ ਸੀ। ਮੇਰੇ ਬੱਚਿਆਂ ਨੂੰ ਪੂਰੀ ਸਮਝ ਸੀ। ਉਹ ਘਰੇ ਹੀ ਰਹਿ ਲੈਂਦੇ ਸੀ ਜਾਂ ਫਿਰ ਨੌਕਰਾਣੀ ਉਹਨਾਂ ਦੀ ਦੇਖਭਾਲ ਕਰਦੀ ਹੁੰਦੀ ਸੀ ਤੇ ਮੈਂ ਆਪਣੀਆਂ ਅਯਾਸ਼ੀਆਂ ਮਾਰਦੀ ਹੁੰਦੀ ਸੀ। ਏਦਾਂ ਹੀ ਇੱਕ ਦਿਨ ਉਸ ਬੰਦੇ ਦੇ ਨਾਲ ਮੇਰੀ ਬਹਿਸ ਹੋ ਗਈ। ਮਨਵੀਰ ਮੇਰੇ ਨਾਲ ਗੁੱਸੇ ਹੋ ਗਿਆ ਸੀ। ਕਰਦੇ ਕਰਾਉਂਦੇ ਇੱਕ ਦੂਸਰੇ ਨਾਲ ਬਹਿਸ ਵੱਧ ਗਈ ਸੀ। ਮੈਂ ਉਹਨੂੰ ਛੱਡ ਦੇਣਾ ਚਾਹੁੰਦੀ ਸੀ, ਜਦਕਿ ਮਨਵੀਰ ਮੇਰੇ ਤੋਂ ਇੱਕ ਮਿੰਟ ਵੀ ਦੂਰ ਨਹੀਂ ਹੋਣਾ ਚਾਹੁੰਦਾ ਸੀ। ਮੈਂ ਉਹਨੂੰ ਹਰ ਰੋਜ਼ ਏਦਾਂ ਨਹੀਂ ਮਿਲ ਸਕਦੀ ਸੀ। ਮੇਰੇ ਬੱਚੇ ਸੀ, ਮੇਰੇ ਸੱਸ ਸਹੁਰਾ ਸੀ। ਇਸ ਲਈ ਮੈਂ ਰੋਜ਼ ਤਾਂ ਨਹੀਂ, ਪਰ ਮਹੀਨੇ 'ਚ ਇੱਕ ਦੋ ਵਾਰ ਘਰੋਂ ਕਿਤੇ ਨਾ ਕਿਤੇ ਜਾਂਦੀ ਹੁੰਦੀ ਸੀ। ਮਨਵੀਰ ਦੀ ਇਸੇ ਗੱਲੋਂ ਮੇਰੇ ਨਾਲ ਲੜਾਈ ਹੁੰਦੀ ਸੀ ਕਿ ਮੈਂ ਰੋਜ਼ ਉਹਦੇ ਨਾਲ ਕਿਉਂ ਨਹੀਂ ਆਉਂਦੀ, ਜਦ ਕਿ ਉਹ ਆਪ ਵੀ ਵਿਆਹਿਆ ਹੋਇਆ ਸੀ। ਮਨਵੀਰ ਦੇ ਦੋ ਕੁੜੀਆਂ ਸੀ, ਉਹਦੀ ਘਰਵਾਲੀ, ਮਾਂ ਪਿਓ ਸਭ ਕੁਝ ਸੀ, ਪਰ ਫਿਰ ਵੀ ਉਹ ਮੈਨੂੰ ਪਸੰਦ ਕਰਦਾ ਹੁੰਦਾ ਸੀ। ਮਨਵੀਰ ਵੀ ਆਪਣੇ ਘਰੋਂ ਸਰਦਾ ਸੀ ਤੇ ਗੱਡੀ ਲੈ ਕੇ ਮੇਰੇ ਤੋਂ ਪਹਿਲਾਂ ਜਾਂਦਾ ਸੀ, ਮੈਂ ਬਾਅਦ ਵਿੱਚ ਜਾਂਦੀ ਹੁੰਦੀ ਸੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਕਾਸ਼ ਤੇਰਾ ਵਿਆਹ ਮੇਰੇ ਨਾਲ ਹੋਇਆ ਹੁੰਦਾ, ਪਰ ਉਹ ਮੇਰੇ ਤੋਂ ਕਾਫੀ ਵੱਡਾ ਸੀ। ਪਰ ਕਹਿੰਦੇ ਹੁੰਦੇ ਆ ਨਾ ਕਿ ਪਿਆਰ ਹਮੇਸ਼ਾ ਅੰਨ੍ਹਾ ਹੁੰਦਾ ਹੈ। ਵਾਕਿਆ ਹੀ ਅਸੀਂ ਵੀ ਅੰਨ੍ਹੇ ਸੀ। ਮੇਰਾ ਘਰ ਵਾਲਾ ਜੋ ਮੇਰੇ ਨਾਲ ਫੋਨ ਤੇ ਗੱਲ ਕਰਦਾ ਹੁੰਦਾ ਸੀ, ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਆਪਣੇ ਕੋਲ ਸੱਦ ਲਊਂਗਾ। ਉਹ ਆਪਣੇ ਘਰ ਬਾਰੇ ਸੋਚਦਾ ਸੀ, ਆਪਣਾ ਘਰ ਕੈਨੇਡਾ ਵਿੱਚ ਖਰੀਦਣਾ ਚਾਹੁੰਦਾ ਸੀ। ਸ਼ਾਇਦ ਉੱਥੇ ਘਰ ਮਿਲਣਾ ਇੰਨਾ ਸੌਖਾ ਨਹੀਂ ਸੀ। ਇਸ ਲਈ ਕਰਦੇ ਕਰਾਉਂਦੇ ਹੌਲੀ-ਹੌਲੀ ਮੇਰੇ ਘਰ ਵਾਲੇ ਨੇ ਆਪਣਾ ਘਰ ਖਰੀਦ ਲਿਆ ਸੀ। ਫਿਰ ਮੇਰੇ ਬੱਚੇ ਤੇ ਮੇਰਾ ਬਾਹਰ ਦਾ ਕੰਮ ਬਣਾਉਣ ਲੱਗ ਪਿਆ ਸੀ। ਉਹ ਸਾਨੂੰ ਤਿੰਨਾਂ ਨੂੰ ਬਾਹਰ ਸੱਦਣਾ ਚਾਹੁੰਦਾ ਸੀ। ਇਸ ਲਈ ਇਸ ਗੱਲ ਦੀ ਭਿਣਕ ਮੈਂ ਮਨਵੀਰ ਨੂੰ ਨਹੀਂ ਹੋਣ ਦੇਣਾ ਚਾਹੁੰਦੀ ਸੀ, ਕਿਉਂਕਿ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਪਰ ਮੈਂ ਉਹਨੂੰ ਦੱਸ ਕੇ ਕੈਨੇਡਾ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਜੇ ਮੈਂ ਉਹਨੂੰ ਦੱਸਦੀ ਤਾਂ ਉਹ ਪੱਕਾ ਇਸ ਕੰਮ ਵਿੱਚ ਵਿਘਨ ਪਾਉਂਦਾ। ਮੈਂ ਆਪਣੇ ਘਰ ਵਾਲੇ ਤੋਂ ਦੂਰ ਨਹੀਂ ਹੋਣਾ ਚਾਹੁੰਦੀ ਸੀ। ਮਨਵੀਰ ਨਾਲ ਤਾਂ ਬਸ ਇੱਕ ਟਾਈਮ ਪਾਸ ਸੀ। ਮੈਂ ਆਪਣੇ ਘਰ ਵਾਲੇ ਨਾਲ ਵਧੀਆ ਜ਼ਿੰਦਗੀ ਬਿਤਾਉਣਾ ਚਾਹੁੰਦੀ ਹੁੰਦੀ ਸੀ। ਇਸ ਲਈ ਮੈਂ ਮਨਵੀਰ ਨੂੰ ਕੁਝ ਵੀ ਪਤਾ ਨਾ ਲੱਗਣ ਦਿੱਤਾ ਤੇ ਹੋ ਜਿੱਥੇ ਕਿਤੇ ਵੀ ਕੋਈ ਕੰਮ ਹੁੰਦਾ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਜਾਂਦੀ ਹੁੰਦੀ, ਤਾਂ ਕਿ ਮਨਵੀਰ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕ ਨਾ ਕਰੇ। ਹੌਲੀ-ਹੌਲੀ ਇੱਦਾਂ ਹੀ ਸਾਡਾ ਕੈਨੇਡਾ ਦਾ ਕੰਮ ਬਣ ਗਿਆ ਸੀ। ਵੀਜ਼ੇ ਲੱਗ ਗਏ ਸੀ। ਮੈਂ ਤੇ ਮੇਰੇ ਬੱਚੇ ਅਸੀਂ ਆਪਣੇ ਸੱਸ ਸਹੁਰਾ ਨੂੰ ਮਿਲੇ ਤੇ ਮੇਰੇ ਭਰਾ ਸਾਨੂੰ ਘਰੋਂ ਆ ਕੇ ਲੈ ਗਏ ਸੀ। ਅਚਾਨਕ ਹੀ ਮਨਵੀਰ ਗੁਆਂਢੀਆਂ ਦੇ ਕੋਠੇ ਤੇ ਖੜ੍ਹਾ ਸੀ। ਉਹਨੇ ਦੇਖਿਆ ਕਿ ਸਾਡੇ ਬੈਗ ਇੰਨੇ ਵੱਡੇ ਕਿਉਂ? ਉਹਨੇ ਮੈਨੂੰ ਫੋਨ ਤੇ ਮੈਸੇਜ ਕੀਤਾ ਕਿ ਤੁਸੀਂ ਕਿੱਥੇ ਚੱਲੇ ਹੋ? ਮੈਂ ਉਹਨੂੰ ਦੱਸਿਆ ਕਿ ਅਸੀਂ ਕਿਸੇ ਦੂਰ ਦੀ ਰਿਸ਼ਤੇਦਾਰੀ ਵਿੱਚ ਵਿਆਹ ਤੇ ਜਾਣਾ, ਇਸ ਲਈ ਅਸੀਂ ਆਪਣਾ ਕੱਪੜਾ ਲੀੜਾ ਜ਼ਿਆਦਾ ਲੈ ਕੇ ਚੱਲੇ। ਮੈਂ ਉਹ ਮੈਨੂੰ ਕਹਿੰਦਾ ਸੀ ਕਿ ਮੈਨੂੰ ਤਾਂ ਕੁਝ ਹੋਰ ਲੱਗਦਾ, ਪਰ ਮੈਂ ਮਨਵੀਰ ਨੂੰ ਯਕੀਨ ਕਰਾ ਦਿੱਤਾ ਸੀ ਕਿ ਅਸੀਂ ਬਾਹਰ ਨਹੀਂ ਚੱਲੇ। ਉਹ ਮੰਨ ਗਿਆ ਸੀ। ਮੈਂ ਉਹਨੂੰ ਦੱਸਿਆ ਕਿ ਜੇ ਮੈਂ ਜਾਣਾ ਹੁੰਦਾ ਤਾਂ ਤੈਨੂੰ ਜ਼ਰੂਰ ਦੱਸ ਕੇ ਜਾਣਾ ਸੀ।
ਤੇ ਮਿਲ ਕੇ ਵੀ ਜਾਣਾ ਸੀ। ਉਹ ਕਹਿੰਦਾ ਸੀ ਕਿ ਦੇਖੀਂ ਕਿਤੇ ਧੋਖਾ ਨਾ ਕਰਦੀਂ ਯਾਰ ਯਾਰ ਨਾਲ, ਪਰ ਏਦਾਂ ਹੀ ਹੋਇਆ। ਮੈਂ ਮਨਵੀਰ ਨੂੰ ਧੋਖਾ ਦੇ ਦਿੱਤਾ ਸੀ ਤੇ ਹਰਸ਼ ਦੇ ਕੋਲ ਪਹੁੰਚ ਗਈ ਸੀ। ਮੇਰਾ ਭਰਾ ਮੈਨੂੰ ਏਅਰਪੋਰਟ ਤੋਂ ਚੜ੍ਹਾ ਕੇ ਆਏ ਸੀ ਤੇ ਮੇਰੇ ਬੱਚੇ ਮੇਰੇ ਨਾਲ ਸੀ। ਮੈਂ ਆਪਣੇ ਸੱਸ ਸਹੁਰਿਆਂ ਦੇ ਪੇਕਿਆਂ ਦਾ ਘਰ ਛੱਡ ਕੇ ਦਿੱਲੀ ਏਅਰਪੋਰਟ ਤੋਂ ਸਿੱਧਾ ਕੈਨੇਡਾ ਦੀ ਫਲਾਈਟ ਤੇ ਚੜ੍ਹ ਗਈ ਸੀ। ਕੁਝ ਕੁ ਘੰਟਿਆਂ ਬਾਅਦ ਮੈਂ ਕੈਨੇਡਾ ਪਹੁੰਚ ਗਈ। ਮੇਰਾ ਘਰ ਵਾਲਾ ਸਾਨੂੰ ਅੱਗਿਓਂ ਆ ਕੇ ਲੈ ਗਿਆ ਸੀ। ਮੈਂ ਬਹੁਤ ਖੁਸ਼ ਸੀ। ਮੇਰਾ ਘਰ ਵਾਲਾ ਤਾਂ ਸਾਨੂੰ ਦੇਖ ਕੇ ਰੋ ਹੀ ਪਿਆ ਸੀ, ਕਿਉਂਕਿ ਉਹ ਇੰਨੇ ਚਿਰ ਬਾਅਦ ਆਪਣੇ ਬੱਚਿਆਂ ਨੂੰ ਮਿਲਿਆ ਸੀ ਤੇ ਮੈਨੂੰ ਮਿਲਿਆ ਸੀ। ਫਿਰ ਅਸੀਂ ਘਰ ਪਹੁੰਚ ਗਏ ਸੀ। ਮੇਰੇ ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਸੀ। ਮੇਰੀ ਆਸ਼ਕੀ ਅਧੂਰੀ ਰਹਿ ਗਈ ਸੀ। ਮਨਵੀਰ ਦੇ ਨਾਲ ਮੈਂ ਕੋਈ ਲੈਣ ਦੇਣ ਨਹੀਂ ਰੱਖਿਆ ਸੀ। ਇਹ ਤਾਂ ਬਾਅਦ ਵਿੱਚ ਹੀ ਸਾਰਿਆਂ ਨੂੰ ਪਤਾ ਲੱਗਿਆ ਕਿ ਸਿਮਰਨ ਬੱਚੇ ਲੈ ਕੇ ਹਰਸ਼ ਦੇ ਕੋਲ ਕੈਨੇਡਾ ਚਲੀ ਗਈ ਹੈ। ਇਸ ਗੱਲ ਤੇ ਮਨਵੀਰ ਨੂੰ ਬਹੁਤ ਦੁੱਖ ਲੱਗਿਆ। ਉਹ ਮੈਨੂੰ ਫੋਨ ਕਰਦਾ ਸੀ, ਪਰ ਮੇਰਾ ਨੰਬਰ ਬਦਲ ਗਿਆ ਸੀ। ਮੈਂ ਆਪਣਾ ਨਵਾਂ ਨੰਬਰ ਲੈ ਲਿਆ ਸੀ। ਫਿਰ ਇੱਕ ਦਿਨ ਮੈਂ ਫੇਸਬੁੱਕ ਤੇ ਦੇਖਿਆ ਕਿ ਮਨਵੀਰ ਨੇ ਆਪਣੀਆਂ ਬੜੀਆਂ ਸੈਡ ਜਿਹੀਆਂ ਫੋਟੋਆਂ ਪਾਈਆਂ ਹੋਈਆਂ ਸੀ ਤੇ ਬੜੇ ਹੀ ਅਜੀਬ ਜਿਹੇ ਹਾਲਾਤ ਵਿੱਚ ਸੀ। ਫਿਰ ਇੱਕ ਦਿਨ ਮੈਂ ਚੋਰੀ-ਚੋਰੀ ਮਨਵੀਰ ਨੂੰ ਮੈਸੇਜ ਕੀਤਾ ਤੇ ਉਹਦੇ ਨਾਲ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਵਰਗੀ ਧੋਖੇਬਾਜ਼ ਨਾਲ ਕੋਈ ਗੱਲ ਨਹੀਂ ਕਰਨੀ। ਤਾਂ ਮੈਂ ਉਹਨੂੰ ਕਿਹਾ ਕਿ ਤੂੰ ਕਿਹੜਾ ਕੁਆਰਾ ਸੀ, ਤੇਰੀ ਆਪਣੀ ਘਰਵਾਲੀ ਸੀ, ਆਪਣੇ ਬੱਚੇ ਸੀ, ਮੈਂ ਵੀ ਵਿਆਹੀ ਹੋਈ ਸੀ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਜਿੰਨਾ ਕੁ ਮੇਰੇ ਕੋਲ ਟਾਈਮ ਸੀ ਮੈਂ ਤੇਰੇ ਨਾਲ ਬਿਤਾ ਲਿਆ, ਪਰ ਹੁਣ ਮੈਂ ਆਪਣੇ ਘਰ ਵਾਲੇ ਨਾਲ ਰਹਿਣਾ ਚਾਹੁੰਦੀ ਹਾਂ। ਉਹ ਵੀ ਮੈਨੂੰ ਆਪਣੇ ਕੋਲ ਰੱਖਣਾ ਚਾਹੁੰਦਾ ਹੈ। ਜਿਹਦੇ ਨਾਲ ਮੈਂ ਵਿਆਹ ਕੇ ਆਈ ਹਾਂ, ਮੈਂ ਉਹਨੂੰ ਨਹੀਂ ਛੱਡ ਸਕਦੀ। ਤੇਰੇ ਕਰਕੇ ਮੈਂ ਪਿੰਡ ਵਿੱਚ ਨਹੀਂ ਰਹਿ ਸਕਦੀ। ਮੇਰੇ ਵੀ ਬੜੇ ਵੱਡੇ ਸੁਪਨੇ ਆ, ਮੈਂ ਵੀ ਬਾਹਰਲੇ ਦੇਸ਼ ਵਿੱਚ ਘੁੰਮਾਂ, ਕਿਉਂਕਿ ਮੇਰਾ ਨੌਕਰੀ ਦਾ ਸੁਪਨਾ ਟੁੱਟ ਗਿਆ ਸੀ। ਇਸ ਲਈ ਮੇਰੇ ਘਰ ਵਾਲੇ ਨੇ ਮੈਨੂੰ ਆਪਣੇ ਕੋਲ ਇੰਨੇ ਵੱਡੇ ਦੇਸ਼ ਵਿੱਚ ਸੱਦ ਲਿਆ ਸੀ, ਜਿੱਥੇ ਆਉਣਾ ਹਰ ਕਿਸੇ ਲਈ ਖੇਡ ਨਹੀਂ ਸੀ। ਪਰ ਇੱਥੇ ਸਾਡਾ ਆਪਣਾ ਘਰ ਹੈ, ਆਪਣਾ ਹੀ ਕੰਮਕਾਰ ਹੈ, ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ। ਹੌਲੀ-ਹੌਲੀ ਮਨਵੀਰ ਮੇਰੇ ਨਾਲ ਕਦੀ-ਕਦੀ ਫੇਸਬੁੱਕ ਤੇ ਕਰ ਲੈ ਗੱਲ ਕਰ ਲੈਂਦਾ ਹੁੰਦਾ ਸੀ। ਮੈਂ ਉਹਨੂੰ ਸਮਝਾਉਂਦੀ ਸੀ ਕਿ ਅਸੀਂ ਆਪਣੇ ਘਰ ਪਰਿਵਾਰ ਨਾਲ ਜੁੜ ਕੇ ਰਹਿਣਾ ਚਾਹੀਦਾ। ਜਿੰਨੀਆਂ ਘਰਾਂ ਵਾਲੀਆਂ ਮਨਾ ਹੋਈਆਂ ਮਨਾ ਲਈਆਂ, ਪਰ ਇਸ ਤੋਂ ਜ਼ਿਆਦਾ ਕੁਝ ਹੋਰ ਨਹੀਂ। ਤੂੰ ਵੀ ਆਪਣੀ ਹਵਸ ਮੇਰੇ ਤੇ ਮਿਟਾਈ ਹੈ, ਮੈਂ ਵੀ ਆਪਣੀ ਖੁਸ਼ੀ ਨਾਲ ਤੇਰੇ ਨਾਲ ਪੂਰੀ ਕੀਤੀ ਹੈ ਤੇ ਤੂੰ ਵੀ ਮੈਨੂੰ ਖੁਸ਼ ਕੀਤਾ। ਹੁਣ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਤੇ ਕੀ ਗੁੱਸਾ ਕਰੀਏ। ਮੈਂ ਤੈਨੂੰ ਇਸ ਲਈ ਨਹੀਂ ਦੱਸਣਾ ਚਾਹੁੰਦੀ ਸੀ ਕਿਉਂਕਿ ਤੇਰਾ ਦਿਲ ਟੁੱਟ ਜਾਣਾ ਸੀ ਤੇ ਤੂੰ ਮੈਨੂੰ ਮਿਲਣ ਦੀ ਜਿੱਦ ਕਰਨੀ ਸੀ। ਮੇਰੇ ਕੋਲ ਟਾਈਮ ਥੋੜ੍ਹਾ ਸੀ, ਮੈਂ ਤੈਨੂੰ ਮਿਲ ਨਹੀਂ ਸਕਦੀ ਸੀ। ਇਹ ਸਭ ਕੁਝ ਇੱਕਦਮ ਹਰਸ਼ ਨੇ ਪਤਾ ਨਹੀਂ ਕਿੱਦਾਂ ਕਰ ਦਿੱਤਾ ਸੀ ਤੇ ਮੈਨੂੰ ਫਟਾਫਟ ਸ਼ਾਪਿੰਗ ਕਰਕੇ ਉਹਦੇ ਕੋਲ ਆਉਣਾ ਪਿਆ ਸੀ, ਕਿਉਂਕਿ ਉਹ ਮੈਨੂੰ ਵੀ ਤਰਸਿਆ ਪਿਆ ਸੀ। ਇਸ ਲਈ ਮੈਂ ਆਪਣੇ ਘਰ ਵਾਲੇ ਦੇ ਨਾਲ ਸਾਰੀ ਜ਼ਿੰਦਗੀ ਖੁਸ਼ ਹਾਂ। ਜੇ ਤੂੰ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ ਤਾਂ ਫੇਸਬੁੱਕ ਤੇ ਕਰ ਲਿਆ ਕਰ। ਮੈਂ ਤੈਨੂੰ ਆਪਣਾ ਨੰਬਰ ਜਾਂ ਕੋਈ ਹੋਰ ਕੰਟੈਕਟ ਨੰਬਰ ਨਹੀਂ ਦੇ ਸਕਦੀ, ਕਿਉਂਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਮੈਂ ਉਹਦੇ ਸਾਹਮਣੇ ਆਪਣੀ ਇੱਜ਼ਤ ਨਹੀਂ ਘਟਾਉਣਾ ਚਾਹੁੰਦੀ। ਮਨਵੀਰ ਮੰਨ ਗਿਆ ਸੀ ਕਿ ਹਾਂ, ਮੈਂ ਤੇਰੇ ਨਾਲ ਫੇਸਬੁੱਕ ਤੇ ਗੱਲ ਕਰ ਲਿਆ ਕਰੂੰਗਾ, ਪਰ ਤੂੰ ਮੇਰੇ ਨਾਲ ਗੱਲ ਕਰਨੀ ਬੰਦ ਨਾ ਕਰ ਦੇ। ਮੈਨੂੰ ਤੇਰੀ ਆਦਤ ਪੈ ਗਈ ਹੈ, ਪਰ ਮੈਂ ਤੇਰੇ ਤੋਂ ਇੱਕ ਮਿੰਟ ਵੀ ਦੂਰ ਨਹੀਂ ਰਹਿ ਸਕਦਾ। ਉਸ ਦਿਨ ਤਾਂ ਮੈਨੂੰ ਮੈਂ ਪਤਾ ਨਹੀਂ ਕਿੰਨੀ ਕੁ ਦਾਰੂ ਪੀਤੀ ਸੀ, ਫੇਰ ਕਿਤੇ ਜਾ ਕੇ ਚੈਨ ਆਉਂਦੀ ਸੀ। ਇਸ ਲਈ ਤੂੰ ਮੇਰੇ ਨਾਲ ਗੱਲ ਨਾ ਕਰਨ ਬਾਰੇ ਨਾ ਸੋਚਣਾ। ਜਦੋਂ ਵੀ ਤੇਰੇ ਕੋਲ ਟਾਈਮ ਹੁੰਦਾ ਮੈਨੂੰ ਮੈਸੇਜ ਕਰ ਦਿਆ ਕਰ। ਮੈਂ ਤੇਰੇ ਲਈ ਵਿਹਲਾ ਹੀ ਹੁੰਦਾ ਹਾਂ। ਇੱਦਾਂ ਹੀ ਮੈਂ ਮਨਵੀਰ ਦੇ ਨਾਲ ਫੇਸਬੁੱਕ ਤੇ ਗੱਲ ਕਰਨ ਲੱਗ ਪਈ ਸੀ। ਹਰਸ਼ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਸੀ, ਕਿਉਂਕਿ ਉਹ ਮੇਰੇ ਤੇ ਸ਼ੱਕ ਨਹੀਂ ਕਰਦਾ ਸੀ। ਮੈਂ ਉਹਦੇ ਕੋਲ ਹੀ ਹੁੰਦੀ ਸੀ, ਇਸ ਲਈ ਮੈਂ ਉਹਦਾ ਯਕੀਨ ਆਪਣੇ ਆਪ ਤੇ ਬਣਾਇਆ ਹੋਇਆ ਸੀ। ਉਹਨੂੰ ਪਤਾ ਸੀ ਕਿ ਮੇਰੀ ਸਿਮਰਨ ਇੱਦਾਂ ਦਾ ਕੋਈ ਵੀ ਕੰਮ ਨਹੀਂ ਕਰ ਸਕਦੀ, ਪਰ ਇਹ ਮੇਰੇ ਦਿਲ ਵਿੱਚ ਚੋਰ ਦਾ ਪਤਾ ਨਹੀਂ ਕੀ ਕੁਝ ਕਰੀ ਜਾਂਦਾ ਸੀ। ਮਨਵੀਰ ਨਾਲ ਮੇਰਾ ਟਾਈਮ ਪਾਸ ਕਰੀ ਜਾਂਦਾ ਸੀ ਤੇ ਗੱਲਬਾਤ ਕਰਦੀ ਹੁੰਦੀ ਸੀ। ਹਜੇ ਤੱਕ ਮੈਂ ਕੈਨੇਡਾ ਵਿੱਚ ਹੀ ਹਾਂ ਤੇ ਮਨਵੀਰ ਹਜੇ ਵੀ ਮੇਰੇ ਨਾਲ ਫੇਸਬੁੱਕ ਤੇ ਹੀ ਗੱਲ ਕਰਦਾ ਹੈ। ਮੇਰਾ ਘਰ ਵਾਲਾ ਸਵੇਰ ਨੂੰ ਕੰਮ ਤੇ ਚਲਾ ਜਾਂਦਾ ਹੈ ਤੇ ਸ਼ਾਮ ਨੂੰ ਆਉਂਦਾ ਹੈ। ਬੱਚੇ ਵੀ ਵੱਡੇ ਹੋ ਗਏ ਤੇ ਸਕੂਲ ਜਾਂਦੇ ਆ, ਪਰ ਮੇਰੀ ਉਮਰ ਵੀ ਹੁਣ ਕੋਈ ਪੈਂਤੀ ਸਾਲ ਦੇ ਉੱਪਰ ਹੋ ਗਈ ਤੇ ਮਨਵੀਰ ਵੀ ਸ਼ਾਇਦ ਪੰਜਾਹ ਸਾਲ ਤੱਕ ਹੋ ਗਿਆ ਹੈ, ਕਿਉਂਕਿ ਉਹ ਤਾਂ ਹਜੇ ਦੇਖਣ ਨੂੰ ਇੰਨਾ ਵੱਡਾ ਲੱਗਦਾ ਹੀ ਨਹੀਂ। ਮੈਨੂੰ ਵੀ ਹਰ ਕੋਈ ਦੇਖ ਕੇ ਸੋਚ ਨਹੀਂ ਸਕਦਾ ਕਿ ਮੇਰੀ ਉਮਰ ਪੰਤਾਲੀ ਸਾਲ ਤੋਂ ਜ਼ਿਆਦਾ ਹੋ ਗਈ। ਹੁਣ ਤਾਂ ਮਨਵੀਰ ਨੂੰ ਦੇਖੇ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ। ਬਸ ਫੇਸਬੁੱਕ ਤੇ ਫੋਟੋਆਂ ਦੇਖ ਲੈਂਦੀ ਹਾਂ, ਪਰ ਉਹਦਾ ਪਿਆਰ ਮੈਨੂੰ ਹਜੇ ਵੀ ਯਾਦ ਆਉਂਦਾ ਹੈ। ਮੈਂ ਉਹਦੇ ਨਾਲ ਕਿੰਨੀ ਖੁਆਇਸ਼ ਮਿਟਾਈ ਸੀ ਤੇ ਖੁਸ਼ ਹੋਈ ਸੀ। ਉਹਨੇ ਮੈਨੂੰ ਬਹੁਤ ਖੁਸ਼ ਕੀਤਾ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਬਹੁਤ ਖੁਸ਼ ਹਾਂ, ਪਰ ਜਦੋਂ ਕਿਤੇ ਟਾਈਮ ਮਿਲਦਾ ਮਨਵੀਰ ਨਾਲ ਫੇਸਬੁੱਕ ਤੇ ਗੱਲ ਕਰ ਲੈਂਦੀ ਹਾਂ। ਹਮੇਸ਼ਾ ਮੈਨੂੰ ਪਿਆਰ ਨਾਲ ਹੀ ਬੁਲਾਉਂਦਾ ਹੈ। ਮੇਰੀ ਜ਼ਿੰਦਗੀ ਵਿੱਚ ਦੋ ਇਨਸਾਨ ਆਏ, ਦੋਨੇ ਹੀ ਮੇਰੀ ਇੱਜ਼ਤ ਕਰਨ ਵਾਲੇ ਸੀ, ਪਰ ਅਫਸੋਸ ਮੈਂ ਦੋਨਾਂ ਵਿੱਚੋਂ ਇੱਕ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਸੀ। ਇਸ ਗੱਲ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ, ਨਾ ਹੀ ਮਨਵੀਰ ਨੇ ਕਿਸੇ ਨੂੰ ਦੱਸਣਾ ਚਾਹੁੰਦਾ ਹੈ। ਅਸੀਂ ਅੰਦਰੋਂ ਅੰਦਰੀ ਹੀ ਇੱਕ ਦੂਸਰੇ ਨਾਲ ਗੱਲ ਕਰਦੇ ਹੁੰਦੇ ਹਾਂ। ਮਨਵੀਰ ਮੈਨੂੰ ਦਿਲੋਂ ਪਿਆਰ ਕਰਦਾ ਸੀ। ਹਰਸ਼ ਮੇਰੇ ਤੇ ਜਾਨ ਵਾਰਦਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ, ਪਰ ਮੈਂ ਹਰਸ਼ ਦੇ ਨਾਲ ਰਹਿ ਕੇ ਮਨਵੀਰ ਨੂੰ ਹੌਲੀ-ਹੌਲੀ ਭੁੱਲਣਾ ਚਾਹੁੰਦੀ ਹਾਂ। ਉਹਦੇ ਨਾਲ ਗੱਲ ਕਰਨਾ ਵੀ ਘੱਟ ਕਰ ਦਿੱਤੀ।
ਹੈ, ਜਦਕਿ ਉਹ ਆਪ ਹੀ ਮੈਨੂੰ ਮੈਸੇਜ ਕਰ ਦਿੰਦਾ। ਇਸ ਲਈ ਮੈਂ ਚਾਹੁੰਦੀ ਹਾਂ ਕਿ ਹੁਣ ਹਰਸ਼ ਨਾਲ ਆਪਣੀ ਜ਼ਿੰਦਗੀ ਬਤੀਤ ਕਰਾਂ ਤੇ ਮਨਵੀਰ ਨੂੰ ਆਪਣੀ ਜ਼ਿੰਦਗੀ ਵਿੱਚੋਂ ਬਿਲਕੁਲ ਖਤਮ ਕਰ ਦੇਵਾਂ। ਇੱਦਾਂ ਹੀ ਦੋ ਬੇੜੀਆਂ ਵਿੱਚ ਪੈਰ ਰੱਖਣ ਨਾਲ ਮੇਰਾ ਨੁਕਸਾਨ ਹੋ ਸਕਦਾ ਹੈ। ਮੈਂ ਆਪਣੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੀ। ਮੈਂ ਚਾਹੁੰਦੀ ਹਾਂ ਕਿ ਹਰਸ਼ ਹੀ ਮੇਰੀ ਜ਼ਿੰਦਗੀ ਦਾ ਸਹਾਰਾ ਬਣਦਾ ਰਹੇ।